ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ GYAN JYOTI channel ਦੇਖ ਰਹੇ ਹੋ ਸਾਰੇ। ਸੋ GYAN JYOTI channel ਦੇ ਮਾਧਿਅਮ ਦੇ ਰਾਹੀਂ ਦਾਸ ਆਪ ਜੀ ਦੇ ਨਾਲ ਅੱਜ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਤੇ ਸਿਮਰਨ ਦੇ ਪੁੰਜ, ਜਿਨ੍ਹਾਂ ਦਾ ਅੱਜ ਗੁਰਤਗੱਦੀ ਦਿਵਸ ਹੈ, ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਹਦੇ ਲਾਡਲੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਜਨਮ ਦਿਹਾੜਾ ਹੈ। ਸੋ ਆਪ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ, ਜਿਹੜੇ ਕਿ ਲਗਭਗ ਬਾਈ ਸਾਲ ਗੁਰੂ ਤੋਂ ਬਿਨਾਂ ਨਿਗੁਰੇਪਨ ਦੇ ਵਿੱਚ ਰਹਿ ਕਰਕੇ ਤੀਰਥ ਯਾਤਰਾ ਕਰਦੇ ਰਹੇ, ਪਰ ਤੀਰਥਾਂ ਤੇ ਜਾ ਕੇ ਉਹਨਾਂ ਨੂੰ ਕੁਝ ਪ੍ਰਾਪਤ ਨਹੀਂ ਹੋਇਆ, ਅੰਦਰੂਨੀ ਆਤਮਿਕ ਰੂਹਾਨੀ ਮੰਡਲ ਦੀ ਗਿਆਨ ਦੀ ਸੋਝੀ ਨਾ ਹੋ ਸਕੀ। ਇੱਕ ਦਿਨ ਕਿਸੇ ਸੰਨਿਆਸੀ ਸਾਧੂ ਦੇ ਨਾਲ ਆਪ ਜੀ ਦਾ ਮਿਲਾਪ ਹੋਇਆ। ਬਹੁਤ ਦਿਨ ਉਹਦੇ ਨਾਲ ਭੋਜਨ ਛਕਿਆ, ਸੰਗਤ ਕੀਤੀ। ਇੱਕ ਦਿਨ ਸੁਭਾਵਿਕ ਬੈਠਿਆ ਹੋਇਆ ਉਸ ਸੰਨਿਆਸੀ ਸਾਧੂ ਨੇ ਆਖਿਆ, ਅਮਰਦਾਸ ਤੇਰਾ ਗੁਰੂ ਕਿਹੜਾ ਹੈ? ਤਾਂ ਬਾਬਾ ਅਮਰਦਾਸ ਜੀ ਨੇ ਆਖਿਆ, ਮੈਂ ਤਾਂ ਹਲੇ ਗੁਰੂ ਧਾਰਨ ਹੀ ਨਹੀਂ ਕੀਤਾ। ਤਾਂ ਉਹ ਸੰਨਿਆਸੀ ਸਾਧੂ ਦੇ ਬੋਲ ਸਨ, ਨਿਗੁਰੇ ਕਾ ਸੰਗ ਕੀਆ ਜਨਮ ਗਿਆ। ਮੈਂ ਨਿਗੁਰਿਆ ਤੇਰਾ ਸੰਗ ਕਰ ਲਿਆ, ਮੇਰਾ ਜਨਮ ਬਰਬਾਦ ਹੋ ਗਿਆ, ਭ੍ਰਿਸ਼ਟ ਹੋ ਗਿਆ, ਚਲਿਆ ਗਿਆ। ਉਸ ਦਿਨ ਤੋਂ ਬਾਅਦ ਗੁਰੂ ਅਮਰਦਾਸ ਜਦੋਂ ਹਲੇ ਗੁਰੂ ਨਹੀਂ ਸੀ ਬਣੇ, ਬਾਬਾ ਅਮਰਦਾਸ ਸੀ, ਤਾਂ ਗੁਰੂ ਅੰਗਦ ਦੇਵ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੀ ਮੁਖ ਤੋਂ ਅੰਮ੍ਰਿਤ ਵੇਲੇ ਗੁਰਬਾਣੀ ਸਰਵਣ ਕਰਦੇ ਆ ਤੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਆ ਕੇ ਆਪਣੀ ਸੇਵਾ ਆਰੰਭ ਕਰਦੇ। ਲਗਾਤਾਰ ਬਾਰਾਂ ਸਾਲ ਆਪ ਜੀ ਨੇ ਸੇਵਾ ਕੀਤੀ ਔਰ ਸੇਵਾ ਦੇ ਵਿੱਚ ਬਿਆਸਾ ਦਰਿਆ ਤੋਂ ਪਾਣੀ ਲੈ ਕਰਕੇ ਗਾਗਰ ਭਰ ਕੇ ਪੁੱਠੇ ਪੈਰੀ ਮੁੜਦੇ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਉਂਦੇ, ਲੰਗਰ ਵਿੱਚ ਸੇਵਾ ਕਰਦੇ, ਮਨੁੱਖਤਾ ਦੀ ਸੇਵਾ ਕਰਦੇ, ਕੋਹੜੀਆਂ ਦੀ ਸੇਵਾ ਕਰਦੇ, ਆਪ ਲੋੜਵੰਦਾਂ ਦੀ ਸੇਵਾ ਕਰਦੇ। ਤਾਂ ਬਾਰਾਂ ਸਾਲਾਂ ਬਾਅਦ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਖੁਸ਼ ਹੋ ਕਰਕੇ ਇੱਕ ਦਿਨ, ਜਿਸ ਦਿਨ ਬਾਬਾ ਅਮਰਦਾਸ ਜੀ ਸਵੇਰ ਵੇਲੇ ਗਾਗਰ ਲੈ ਕੇ ਪਾਣੀ ਦੀ ਆ ਰਹੇ ਹੈ ਤੇ ਇੱਕ ਜੁਲਾਹੇ ਵੀਰ ਦਾ ਘਰ ਹੈ, ਖੱਡੀ ਬੁਣਨ ਦਾ ਕੰਮ ਕਰਦਾ ਸੀ, ਉਹਦੇ ਘਰ ਦੇ ਮੂਹਰੇ ਇੱਕ ਕਿੱਲਾ ਗੱਡਿਆ ਹੋਇਆ। ਉਸ ਕਿੱਲੇ ਦੇ ਨਾਲ ਬਾਬਾ ਅਮਰਦਾਸ ਦਾ ਪੈਰ ਠੋਕਰ ਖਾ ਕੇ ਡਿੱਗਦੇ ਆ। ਗਾਗਰ ਵਿਚਾਲੀ ਪਾਣੀ ਨਹੀਂ ਡੁੱਲਣ ਦਿੱਤਾ ਤੇ ਅੰਦਰੋਂ ਆਵਾਜ਼ ਆਈ, ਕੌਣ? ਤਾਂ ਬਾਬਾ ਅਮਰਦਾਸ ਜੀ ਬੋਲੇ ਨਹੀਂ। ਤਾਂ ਉਸ ਜੁਲਾਹੇ ਭਰਾ ਦੀ ਘਰਵਾਲੀ ਨੇ ਆਖਿਆ, ਹੋਵੇਗਾ ਅਮਰੂ ਨਥਾਣਾ, ਹੋਵੇਗਾ ਅਮਰੂ ਨਥਾਵਾਂ, ਆਪਣੇ ਕੁੜਮਾਂ ਦੇ ਘਰ ਪਾਣੀ ਢੋਂਦਾ ਫਿਰਦਾ ਹੈ। ਤਾਂ ਬਾਬਾ ਅਮਰਦਾਸ ਜੀ ਨੇ ਆਖਣਾ ਕੀਤਾ, ਕਹਿਣ ਲੱਗੇ, ਕਮਲੀਏ ਮੈਂ ਨਥਾਵਾ ਨਹੀਂ, ਮੈਂ ਤੇ ਥਾਂ ਵਾਲਾ ਹਾਂ, ਮੈਂ ਤੇ ਗੁਰੂ ਵਾਲਾ ਹਾਂ, ਤੂੰ ਕਮਲੀ ਹੈ। ਤਾਂ ਇਹ ਬਚਨ ਸੁਣਦਿਆਂ ਸਾਰ ਕਹਿੰਦੇ ਉਹ ਜਿਹੜੀ ਔਰਤ ਹੈ ਕਮਲੀ ਹੋ ਗਈ, ਜੰਗਲਾਂ ਵੱਲ ਤੁਰ ਗਈ। ਤਾਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਇਸ਼ਨਾਨ ਤੋਂ ਬਾਅਦ, ਭਜਨ ਪਾਠ ਤੋਂ ਬਾਅਦ ਪਤਾ ਲੱਗਿਆ ਕਿ ਅੱਜ ਬਾਬਾ ਅਮਰਦਾਸ ਜੀ ਡਿੱਗ ਪਏ, ਤਾਂ ਉਹਨਾਂ ਨੇ ਆ ਕੇ ਆਖਿਆ, ਬਾਬਾ ਕਿੱਥੇ ਡਿੱਗਿਆ ਸਾਂ? ਤੇ ਆਖਿਆ ਜੀ ਆਹ ਕਿੱਲਾ, ਇਹਦੇ ਨਾਲ ਠੋਕਰ ਵੱਜ ਕੇ ਮੇਰਾ ਪੈਰ ਤੇ ਸੱਟ ਵੱਜ ਗਈ, ਮੈਂ ਡਿੱਗ ਪਿਆ। ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਗਲਵੱਕੜੀ ਵਿੱਚ ਲੈ ਲਿਆ, ਆਖਿਆ ਬਾਬਾ ਮੈਂ ਇਸ ਦਿਨ ਦਾ ਇੰਤਜ਼ਾਰ ਕਰਦਾ ਸਾਂ ਕਿ ਕਦੋਂ ਤੂੰ ਡਿੱਗੇ ਤੇ ਮੈਂ ਤੈਨੂੰ ਡਿੱਗੇ ਹੋਏ ਨੂੰ ਚੁੱਕ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਤਖਤ ਦਾ ਵਾਰਸ ਬਣਾ ਦੇਵਾਂ। ਬਾਰਾਂ ਸਾਲ ਦੀ ਸੇਵਾ ਤੇ ਬਾਰਾਂ ਵਾਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੇ। ਐ ਬਾਬਾ ਅਮਰਦਾਸ ਤੂੰ ਨਿਮਾਣਿਆਂ ਦਾ ਮਾਣ, ਐ ਬਾਬਾ ਅਮਰਦਾਸ ਤੂੰ ਨਿਤਾਣਿਆਂ ਦਾ ਤਾਣ, ਤੂੰ ਨਿਓਟਿਆਂ ਦੀ ਓਟ, ਤੂੰ ਨਿਆਸਰਿਆਂ ਦਾ ਆਸਰਾ, ਤੂੰ ਨਿਥਾਵਿਆਂ ਦਾ ਥਾਂ, ਤੂੰ ਨਿਧਰਿਆਂ ਦੀ ਧਿਰ, ਤੂੰ ਨਪੱਤਿਆਂ ਦੀ ਪੱਤ, ਤੂੰ ਨਿਗੱਤਿਆਂ ਦੀ ਗਤ। ਬਾਰਾਂ ਸਾਲ ਦੀ ਸੇਵਾ ਤੇ ਬਾਰਾਂ ਵਾਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪ੍ਰਾਪਤ ਕੀਤੇ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ, ਜਿਨ੍ਹਾਂ ਨੇ ਘਾਲਣਾ ਘਾਲ ਕੇ ਆਪਾ ਸਮਰਪਣ ਕਰਕੇ ਸੇਵਾ ਕੀਤੀ ਗੁਰੂ ਦੀ। ਆਪਾਂ ਵੀ ਭਾਈ ਗੁਰੂ ਨੂੰ ਸਮਰਪਿਤ ਹੋ ਕੇ ਮਨੁੱਖਤਾ ਦੀ ਸੇਵਾ ਕਰੀਏ, ਗੁਰੂ ਦੀ ਸੇਵਾ ਕਰੀਏ, ਗੁਰੂ ਤੋਂ ਮਿਲੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਕਰਕੇ ਆਪਣਾ ਜੀਵਨ ਸਫਲ ਕਰੀਏ। ਅੰਤ ਵਿੱਚ GYAN JYOTI channel ਦੇ ਰਾਹੀਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।